ਪੰਜਾਬ ਦੇ ਵਿੱਚ ਅੱਜ ਵੇਰਕਾ ਵੱਲੋਂ ਦੋ ਰੁਪਏ ਪ੍ਰਤੀ ਲੀਟਰ ਦੁੱਧ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਹਾਲਾਂਕਿ ਮਹਿੰਗਾਈ ਦਾ ਅਸਰ ਜਿਹੜਾ ਆਮ ਲੋਕਾਂ ਦੀ ਜੇਬ ਦੇ ਉੱਤੇ ਪਵੇਗਾ। ਤਾਂ ਲੁਧਿਆਣਾ ਦੇ ਇੱਕ ਵੇਰਕਾ ਬੂਥ ਦੇ ਬਾਹਰ ਖੜੇ ਆ, ਜਿੱਥੇ ਕੁਝ ਲੋਕ ਦੁੱਧ ਦੀ ਜਿਹੜੀ ਹੈ ਖਰੀਦਦਾਰੀ ਕਰਨ ਦੇ ਲਈ ਆਏ ਨੇ। ਤਾਂ ਆਮ ਜਿਹੜੇ ਦੁਕਾਨਦਾਰ ਨੇ, ਉਹ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਲੋਕਾਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਸਵੇਰ ਤੋਂ ਹੀ ਜਿਵੇਂ ਦੁੱਧ ਦੇ ਰੇਟ ਵਧੇ ਨੇ, ਆਮ ਲੋਕ ਦੁੱਧ ਖਰੀਦਣ ਦੇ ਲਈ ਆਏ ਨੇ ਤਾਂ ਉਹਨਾਂ ਨੂੰ ਦੋ ਰੁਪਏ ਫਾਲਤੂ ਦੇਣੇ ਪੈ ਰਹੇ ਨੇ। ਅਗਰ ਉਹ ਪੰਜ ਲੀਟਰ ਦੁੱਧ ਲੈਂਦੇ ਨੇ ਤਾਂ ਉਹਨਾਂ ਨੂੰ ਦਸ ਰੁਪਏ ਫਾਲਤੂ ਦੇਣੇ ਪੈ ਰਹੇ ਨੇ। ਤਾਂ ਲੋਕਾਂ ਨੂੰ ਸਮਝਾਉਣ ਦੇ ਵਿੱਚ ਵੀ ਕਿਤੇ ਨਾ ਕਿਤੇ ਦੁਕਾਨਦਾਰ ਨੂੰ ਸਮਾਂ ਜਿਹੜਾ ਉਹ ਦੇਣਾ ਪੈ ਰਿਹਾ। ਸਰ, ਦੁੱਧ ਦੇ ਰੇਟ ਜਿਹੜੇ ਵੱਧ ਗਏ ਨੇ, ਕਿੰਨੇ ਰੁਪਏ ਵਧੇ ਨੇ ਔਰ ਕਿਹੜੇ-ਕਿਹੜੇ ਪ੍ਰੋਡਕਟ ਨੇ, ਖਾਸ ਕਰ ਜਿਹੜੇ ਵੇਰਕਾ ਦੇ ਨੇ, ਕਿੰਨੇ ਕਿੰਨਾ ਉਹਦਾ ਉੱਤੇ ਰੇਟ ਵਧਾਇਆ ਗਿਆ?
ਫਿਲਹਾਲ ਤਾਂ ਜੀ ਦੁੱਧ ਦਾ ਹੀ ਰੇਟ ਵਧਿਆ, ਬਾਕੀ ਤਾਂ ਕੁਝ ਨਹੀਂ ਵਧਿਆ। ਲੈ ਬਾਕੀ ਅਦਰ ਪ੍ਰੋਡਕਟ ਤਾਂ ਬਾਅਦ ਚ ਵਧੂਗਾ।
ਜੀ, ਕਿੰਨਾ ਕਿੰਨਾ ਰੇਟ ਆ ਥੋੜਾ?
ਦੋ ਰੁਪਏ ਇਨਕਲੂਡ ਹੋ ਗਿਆ ਜੀ, ਦੋ ਰੁਪਏ ਪਰ ਕੇ ਜੀ।
ਦੋ ਰੁਪਏ ਜੀ। ਪਹਿਲਾਂ ਕਿੰਨਾ ਸੀ ਰੇਟ, ਹੁਣ ਕਿੰਨਾ?
ਪਹਿਲੇ ਇਕਾਹਠ ਰੁਪਏ ਰੇਟ ਸੀ, ਹੁਣ ਤਰੇਹਠ ਹੋ ਗਿਆ ਜੀ।
ਰੇਟ ਹੋ ਗਿਆ।
ਹਾਂਜੀ।
ਅੱਛਾ, ਇਹ ਕਿਤੇ ਆਮ ਤੌਰ ਤੇ ਜਿਹੜੇ ਆਉਂਦੇ ਨੇ ਲੋਕ, ਉਹ ਵੀ ਕਿਤੇ ਨਾ ਕਿਤੇ ਤੁਹਾਡੇ ਨਾਲ ਬਹਿਸ ਕਰ ਰਹੇ ਨੇ।
ਹਾਂਜੀ, ਉਹ ਤਾਂ ਹੈ ਹੀ ਹੈ ਜੀ। ਉਹ ਘਰੋਂ ਸੋਚ ਕੇ ਆਇਆ ਹੁੰਦਾ ਵੀ ਇੰਨੇ ਦਾ ਮਿਲੂਗਾ, ਲੈ ਯਾਰ ਰਾਤੋਂ ਰਾਤ ਕੀ ਹੋ ਗਿਆ? ਉਹ ਤਾਂ ਬੰਦਾ ਸ- ਉਹ ਤਾਂ ਕਹਿੰਦੇ ਹੀ ਜੀ।
ਜੀ।
ਫਿਰ ਉਹਨਾਂ ਸਾਨੂੰ ਦਿੱਕਤ ਵੀ ਆਉਂਦੀ ਹੈ, ਸਮਝਾਉਣਾ ਪੈਂਦਾ, ਦੋ ਰੁਪਏ ਵੱਧ ਗਿਆ ਯਾਰ ਦੇਖੋ।
ਅੱਛਾ, ਇੱਕ ਇੱਕ ਰੇਟ ਲਿਸਟ ਉਹ ਕਹਿੰਦੇ ਦਿਖਾਓ, ਉਹ ਵੀ ਉਹ ਤੁਹਾਨੂੰ
ਹਾਂਜੀ, ਸਾਨੂੰ ਸਾਡੇ ਕੋਲ ਰੇਟ ਲਿਸਟ ਵੀ ਆਈ ਹੁੰਦੀ, ਉਹ ਵੀ ਅਸੀਂ ਦਿਖਾਉਂਦੇ ਹਾਂ।
ਜੀ।
ਨਾਲੇ ਉਹਦੇ ਲਿਖਿਆ ਵੀ ਆਇਆ ਹੁੰਦਾ।
ਤਾਂ ਆਮ ਲੋਕ ਵੀ ਨੇ, ਗੱਲਬਾਤ ਕਰਾਂਗੇ। ਸਰ, ਦੁੱਧ ਖਰੀਦਣ ਆਏ ਹੋ, ਰੇਟ ਵੱਧ ਗਏ ਦੋ ਰੁਪਏ, ਕਿੰਨਾ ਕੁ ਜੇਬ ਤੇ ਅਸਰ?
ਠੰਡੀ ਹੈਗੀ ਆ, ਹੱਥ ਲਾਓ ਯਾਰ।
ਅਸਰ ਤਾਂ ਪੂਰਾ ਪੈਂਦਾ ਜੀ। ਜਿੱਥੇ ਸਸ ਆਪਾਂ ਕਹਿੰਦੇ ਸਸਤਾ ਹੋਵੇ, ਉੱਥੇ ਮ- ਆਪਣਾ ਮਹਿੰਗਾ ਹੋਈ ਜਾਂਦਾ ਜੀ।
ਜੀ।
ਇਹ ਤੇ ਸਰਕਾਰਾਂ ਨੇ ਕੰਮ ਖਰਾਬ ਕਰਦੀਆਂ, ਦਿਨ ਨੂੰ ਵੱਧਦਾ ਜਾਂਦਾ। ਹੁਣ ਦੁੱਧ ਪੈਸੇ ਉਹਨੇ ਲੈ ਗਏ ਆ ਤੇ ਰੇਟ ਵੱਧ ਗਿਆ ਅੱਗੇ ਦੁੱਧ ਦਾ ਜੀ।
ਲੱਗਦਾ ਆਮ ਤੌਰ ਤੇ ਰਸੋਈ ਦਾ ਜਿਹੜਾ ਬਜਟ ਆ ਉਹ ਹਿੱਲ ਜਾਂਦਾ, ਕਿਉਂਕਿ ਪਹਿਲਾਂ ਗੈਸ ਸਿਲੰਡਰਾਂ ਦੀਆਂ ਕੀਮਤਾਂ 'ਚ ਵਾਧਾ, ਫਿਰ ਆਮ ਜਿਹੜੀ ਆਵਾਜਾਈ ਹੈ ਸਾਡੀ, ਪੈਟਰੋਲ ਡੀਜ਼ਲ ਦੀਆਂ ਕੀਮਤਾਂ 'ਚ ਵਾਧਾ।
ਸਾਰੇ 'ਚ ਵਾਧਾ ਭਾਜੀ ਹੋਈ ਜਾਂਦਾ ਜੀ। ਮਹਿੰਗਾਈ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ। ਮਾੜੇ ਬੰਦੇ ਦਾ ਬਹੁਤ ਔਖਾ, ਕਿਉਂਕਿ ਉਹਦਾ ਖਰਚਾ ਚਲਾਉਣਾ ਬਹੁਤ ਔਖਾ। ਉਨੇ ਕੁ ਤਨਖਾਹਾਂ ਉਸ ਹਿਸਾਬ ਨਾਲ ਚੱਲਦਾ, ਪਰ ਤਨਖਾਹਾਂ ਨਹੀਂ ਕੋਈ ਵਧਾਉਂਦਾ ਪ੍ਰਾਈਵੇਟ ਕੰਮ ਵਾਲੇ ਦੇ, ਰੇਟ ਦਿਨੋਂ ਦਿਨ ਵੱਧਦੇ ਜਾਂਦੇ ਨੇ।
ਅੱਛਾ, ਦੁੱਧ ਪੀਣਾ ਵੀ ਔਖਾ ਹੋ ਜਾਣਾ, ਸੌ ਰੁਪਏ ਤੱਕ ਪਹੁੰਚ ਜਾਣਾ।
ਬਹੁਤ ਔਖਾ ਜੀ, ਬਹੁਤ ਔਖਾ। ਚਾਹ ਪੀਣੀ, ਦੁੱਧ ਪੀਣਾ ਸਭ ਔਖਾ ਹੋ ਜਾਣਾ ਜੀ। ਕੀ ਕਰਾਂਗੇ ਜੀ? ਬਹੁਤ ਬੁਰਾ ਹਾਲ ਹੈ। ਇਹ ਸਰਕਾਰਾਂ ਨੂੰ ਚਾਹੀਦਾ ਵੀ ਕੰਟਰੋਲ ਕਰਨ, ਕੰਟਰੋਲ ਦੇ ਬਜਾਏ ਸਗੋਂ ਦਿਨੋਂ ਦਿਨ ਵਧਾਈ ਜਾਂਦੇ, ਘਟਾਉਂਦੇ ਹੈ ਨਹੀਂ ਗੇ। ਇਹ ਕਹਿੰਦੇ ਘਟਾਵਾਂਗੇ, ਸਸਤਾ ਕਰਾਂਗੇ, ਸਸਤਾ ਕੁਝ ਨਹੀਂ ਹੁੰਦਾ। ਜੇ ਅੱਜ ਪੰਜਾਹ ਪੈਸੇ ਵਧਾਏ, ਸਵੇਰ ਨੂੰ ਰੁਪਈਆ ਵਧਿਆ ਹੁੰਦਾ ਜੀ। ਇਹ ਤਾਂ ਬਹੁਤ ਮਾੜਾ ਅਸਰ ਹੈ ਜੀ।
ਤਾਂ ਹੋਰ ਵੀ ਲੋਕਾਂ ਦੇ ਨਾਲ ਗੱਲਬਾਤ। ਵੀਰੇ, ਦੁੱਧ ਦੇ ਰੇਟ 'ਚ ਦੋ ਰੁਪਏ ਵਾਧਾ ਕਰਤਾ, ਕਿਵੇਂ ਦੇਖਦੇ ਹੋ, ਕਿੰਨਾ ਕੁ ਅਸਰ?
ਨਾਰਮਲੀ ਹੈ, ਠੀਕ ਹੈ ਥੋੜ੍ਹਾ ਜਿਹਾ।
ਠੀਕ ਹੈ, ਜੇਬ ਤੇ ਅਸਰ ਪਊਗਾ ਆਮ ਘਰ ਦੀ ਰਸੋਈ ਤੇ?
ਪਊਗਾ।
ਕਿਸ ਤਰੀਕੇ ਦੀ ਅਪੀਲ ਜਾਂ ਕਿਸ ਤਰੀਕੇ ਦੇ ਨਾਲ ਆਮ ਤੌਰ ਤੇ ਪੈਟਰੋਲ ਡੀਜ਼ਲ ਤੇ ਹੀ ਵਾਧਾ ਹੁੰਦਾ?
ਬਸ।
ਤਾਂ ਬੇਸ਼ੱਕ ਲੋਕ ਦੁੱਧ ਖਰੀਦਣ ਆਏ ਨੇ, ਤਾਂ ਇਹ ਕਿਹਾ ਜਾ ਸਕਦਾ ਹੈ ਕਿ ਆਮ ਲੋਕਾਂ ਦੀ ਜੇਬ ਦੇ ਉੱਤੇ ਇਸ ਦਾ ਅਸਰ ਹੈ ਜਿਹੜਾ ਉਹ ਜ਼ਰੂਰ ਦੇਖਣ ਨੂੰ ਮਿਲ ਰਿਹਾ। ਤਾਂ ਲੋਕ ਕਹਿ ਰਹੇ ਨੇ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਇਸ ਉੱਤੇ ਕਿਸੇ ਤਰੀਕੇ ਦੀ ਜਿਹੜੀ ਲਗਾਮ ਲਗਾਈ ਜਾਵੇ। ਹਾਲਾਂਕਿ ਸਾਲ ਬਾਅਦ ਜਿਹੜੇ ਵੇਰਕਾ ਵੱਲੋਂ ਦੁੱਧ ਦੇ ਰੇਟ ਵਧਾਏ ਜਾਂਦੇ ਨੇ, ਇਸ ਦੇ ਨਾਲ ਨਾਲ ਗੱਲ ਕਰੀਏ ਤਾਂ ਘਰੇਲੂ ਘਰਾਂ ਦੇ ਵਿੱਚ ਦੁੱਧ ਪਾਉਣ ਵਾਲੇ ਜਿਹੜੇ ਦੋਧੀ ਹੈਗੇ ਨੇ, ਉਹ ਵੀ ਕਿਤੇ ਨਾ ਕਿਤੇ ਜਿਹੜਾ ਤਿੰਨ ਰੁਪਏ ਪ੍ਰਤੀ ਲੀਟਰ ਉਹਨਾਂ ਦੇ ਵੱਲੋਂ ਜਿਹੜਾ ਦੁੱਧ ਦੇ ਵਿੱਚ ਵਾਧਾ ਕਰ ਦਿੱਤਾ ਗਿਆ।